ਸੋਤੇ ਹੋਏ ਸੁਤੇ ਸਿੱਧ, ਸੱਥ ਵਿੱਚ ਸ਼ਾਮ ਸਿਓਂ ਦੀ, ਸਿੰਘ ਗੁਰਦੀਪ ਗੱਲ ਗੌਰ ਨਾਲ ਸੁਣਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ। ਕੱਲ੍ਹ ਸ਼ਾਮੀਂ ਮੈਂ ਤੇ ਗੁਰਦੀਪ ਇੱਕ ਪਿੰਡ ਦੀ ਸੱਥ ਕੋਲ ਦੀ ਲੰਘੇ ਜਾ ਰਹੇ ਸੀ ਤੇ ਸੱਥ 'ਚ ਬੈਠੇ ਬਾਬਿਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਇੱਕ ਬਾਬੇ ਸ਼ਾਮ ਸਿੰਘ ਨਾਲ ਸਾਡੀ ਗੱਲਬਾਤ ਹੋਈ। ਬਾਬੇ ਨੇ ਬੜੀਆਂ ਕੰਮ ਦੀਆਂ ਗੱਲਾਂ ਦੱਸੀਆਂ ਤੇ ਗੁਰਦੀਪ ਨੇ ਉਹ ਗੱਲਾਂ ਲਿਖ ਕੇ ਮੈਨੂੰ ਦੇਤੀਆਂ ਤੇ ਮੈਂ ਤੁਹਾਡੇ ਰੂਬਰੂ ਕਰਨ ਲੱਗਿਆ। ਉਮੀਦ ਹੈ ਤੁਸੀਂ ਸਾਰੇ ਆਨੰਦ ਮਾਣੋਗੇ ਉਸ ਪਿੰਡਾਂ ਦੀ ਸੱਥ ਦਾ, ਸੱਥ ਵਿੱਚ ਬੈਠੇ ਬਾਬਿਆਂ ਦਾ ਤੇ ਬਾਬਿਆਂ ਦੁਆਰਾ ਦੱਸੀਆਂ ਹੋਈਆਂ ਗੱਲਾਂ ਦਾ। ਸੋ ਬਾਬਾ ਸ਼ਾਮ ਸਿੰਘ ਆਪਣੇ ਸਾਹਮਣੇ ਖੜ੍ਹੇ ਮੁੰਡੇ ਨੂੰ ਕੀ ਕਹਿ ਰਿਹਾ ਹੈ? ਕਹਿੰਦਾ, ਇੱਕ ਵਾਹੀ 36 ਦੀ ਤੇ ਦੂਜੀ ਵਾਹੀ 40 ਦੀ, ਇੱਕ ਵਾਹੀ 36 ਦੀ ਤੇ ਦੂਜੀ ਵਾਹੀ 40 ਦੀ, ਮਿਣ ਲੈਣ ਜਾਣੂ ਕਿੱਲਾ ਕਰਮਾਂ ਦੇ ਨਾਲ ਜੀ। ਬਿਸਵਾਸੀਆਂ ਤੋਂ ਬਿਸਵਾ ਤੇ ਬਿਸਵਿਆਂ ਤੋਂ ਵਿੱਘਾ ਬਣੇ, ਵਿੱਘੇ ਨਾਲੋਂ ਛੋਟੀ ਸੁਣ ਮੁੰਡਿਆ ਕਨਾਲ ਜੀ। 25 ਕਿੱਲੇ ਬਣਦੇ ਮਰੱਬਾ ਇੱਕ ਸੁਣ ਮੇਰੀ, 25 ਕਿੱਲੇ ਬਣਦੇ ਮਰੱਬਾ ਇੱਕ ਸੁਣ ਮੇਰੀ, ਕੱਢਦਾ ਹਲਾਵਾਂ ਕਾਮਾਂ ਵਾਹਣ ਨੂੰ ਬੁਣਦਾ। ਸੋਤੇ ਹੋਏ ਸੁਤੇ ਸਿੱਧ, ਸੱਥ ਵਿੱਚ ਸ਼ਾਮ ਸਿਓਂ ਦੀ, ਸਿੰਘ ਗੁਰਦੀਪ ਗੱਲ ਗੌਰ ਨਾਲ ਸੁਣਦਾ ਹੈ। ਅੱਗੇ ਕਹਿਣ ਲੱਗੇ, ਚਟੂਰੇ 'ਚ ਠੰਡੀ ਦਹੀਂ ਵਿੱਚ ਮਾਰ ਧਾਰਾਂ ਸਿੱਧੀਆਂ, ਪੀ ਕੇ ਤਿਓੜ ਕੜ ਕਹੀਆਂ ਨਾਲ ਪੱਟਿਆ, ਹਾਰੇ ਵਿੱਚ ਤੌੜੀ ਧਰੀ ਤੌੜੀ ਵਿੱਚ ਕੜੇ ਹੋਏ, ਸੰਧੂਰੀ ਹੋਏ ਦੁੱਧ ਨੂੰ ਹੈ ਇੱਕੋ ਸਾਹੇ ਡੀਕਿਆ। ਮਿੱਟੀ ਵਿੱਚ ਘੁਲ ਘੁਲ ਜੁੱਸੇ ਚਮਕਾਉਂਦੇ ਰਹੇ। ਤਾਂ ਬਾਬਾ ਜੀ ਆਪਣੇ ਵੇਲੇ ਦੀ ਗੱਲ ਕਰਦੇ ਨੇ। ਕਹਿੰਦਾ, ਮਿੱਟੀ ਵਿੱਚ ਘੁਲ ਘੁਲ ਜੁੱਸੇ ਚਮਕਾਉਂਦੇ ਰਹੇ, ਸਾਡੇ ਜਿਹਾ ਚੋਬਰ ਨਾ ਰਿਹਾ ਕੋਈ ਹੁਣ ਦਾ। ਸੋਤੇ ਹੋਏ ਸੁਤੇ ਸਿੱਧ, ਸੱਥ ਵਿੱਚ ਸ਼ਾਮ ਸਿਓਂ ਦੀ, ਸਿੰਘ ਗੁਰਦੀਪ ਗੱਲ ਗੌਰ ਨਾਲ ਸੁਣਦਾ ਹੈ। ਹਰੜ ਬਹੇੜੇ ਔਲਾ ਤਿਰਫਲਾ ਬਣ ਜਾਂਦਾ ਹੈ, ਹਰੜ ਬਹੇੜੇ ਔਲਾ ਤਿਰਫਲਾ ਬਣ ਜਾਂਦਾ ਹੈ, ਪਿੱਪਲ ਬਰੋਟਾ ਨਿੰਮ ਬਣੇ ਤਿਰਵੈਣੀ ਜੀ। ਧਰਤ ਆਕਾਸ਼ ਤੇ ਪਤਾਲ ਨੇ ਤ੍ਰੈ ਲੋਕ, ਰਜੋ ਤਮੋ ਸਤੋ ਗੱਲ ਸਿਆਣਿਆਂ ਦੀ ਕਹਿਣੀ ਜੀ। ਕਿੱਕਰ ਦਾ ਸੱਕ ਫੁੱਲ ਤੁੱਕੇ ਗੂੰਦ ਦਾਤਣਾ, ਕਿੱਕਰ ਦਾ ਸੱਕ ਫੁੱਲ ਤੁੱਕੇ ਗੂੰਦ ਦਾਤਣਾ, ਪਤਾ ਨਹੀਂ ਥੋਨੂੰ ਪੁੱਤ ਲਹੂ ਇਹ ਪੁਣਦਾ ਹੈ।
ਸੋਤੇ ਹੋਏ ਸੁੱਤੇ ਸਿੱਧ ਸੱਥ ਵਿੱਚ ਸ਼ਾਮ ਸਿਓਂ ਦੀ, ਸਿੰਘ ਗੁਰਦੀਪ ਗੱਲ ਗੌਰ ਨਾਲ ਸੁਣਦਾ ਏ, ਸਿੰਘ ਗੁਰਦੀਪ ਗੱਲ ਗੌਰ ਨਾਲ ਸੁਣਦਾ ਏ। ਸੋ ਦੋਸਤੋ, ਅਸੀਂ ਤਾਂ ਬਾਬੇ ਸ਼ਾਮ ਸਿਓਂ ਦੀਆਂ ਗੱਲਾਂ ਬੜੇ ਗੌਰ ਨਾਲ ਸੁਣੀਆਂ, ਤੁਸੀਂ ਵੀ ਸੁਣਿਓ, ਕਿਉਂਕਿ ਪਿੰਡਾਂ ਦੀਆਂ ਸੱਥਾਂ ਵਿੱਚ ਦੁੱਧ ਚਿੱਟੀਆਂ ਦਾੜ੍ਹੀਆਂ ਤੇ ਤਾਜਾਂ ਵਰਗੇ ਸਾਫੇ ਬੰਨ੍ਹੀ ਬੈਠੇ ਬਜ਼ੁਰਗ ਸਾਡੇ ਪਿੰਡ ਦਾ ਮਾਣ ਹੁੰਦੇ ਨੇ ਤੇ ਬਹੁਤੇ ਐਸੇ ਕੰਮ ਨੇ ਜਿਹੜੇ ਸਿਆਣੇ ਬਜ਼ੁਰਗਾਂ ਬਿਨਾਂ ਨਹੀਂ ਹੁੰਦੇ। ਆਓ ਇਹਨਾਂ ਦਾ ਸਤਿਕਾਰ ਕਰੀਏ ਤੇ ਸਾਰਿਆਂ ਨਾਲ ਪਿਆਰ ਕਰੀਏ। ਮਿਲਦੇ ਹਾਂ ਇੱਕ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।